ਓਕੇ।
ਹਾਂਜੀ ਹਾਂ, ਤੇ ਅਮਰੀਕਾ ਦੇ ਵਿੱਚ ਸਾਡੇ ਕੋਲ ਕਰੀਬ 1,32,000-33,000 ਡਾਲਰ ਹੋਇਆ।
ਓਕੇ ਜੀ।
ਤੇ ਚਲੋ 5-4 ਹਜ਼ਾਰ ਸਾਡਾ ਲੱਗ ਜਾਣਾ ਇੱਥੇ ਕਢਾਉਣ ਕਢੂਣ ਤੇ। ਤੇ ਪਰ ਜਿਹੜੇ ਆਪਣੇ ਨਾਲ ਹੋਰ ਬੰਦੇ ਆ, ਉਹ ਚਾਹੁੰਦੇ ਨੇ ਥੋੜੇ ਬਹੁਤੇ ਦੇਣੇ ਪੈਸੇ ਅੰਮ੍ਰਿਤਪਾਲ ਨੂੰ, ਕਰੀਬ 20 ਕੁ ਲੱਖ ਡਾਲਰ, 20 ਕੁ ਲੱਖ ਰੁਪਈਆ।
ਹਾਂਜੀ।
ਤੇ ਮੈਂ ਚਾਹੁੰਦਾ ਥੋੜਾ ਵੀ ਤੁਹਾਨੂੰ ਹੀ ਦਿੱਤਾ ਜਾਵੇ ਜ਼ਿਆਦਾ ਫੰਡ।
ਅੱਛਾ ਜੀ।
ਕਿਉਂਕਿ ਵੀਰੇ
ਕਿੰਨੇ ਚ ਕਿੰਨੇ ਆ?
1,33,000 ਡਾਲਰ ਅਮਰੀਕਨ।
1,33,000 ਡਾਲਰ ਜਾਂ ਰੁਪਈਏ?
ਡਾਲਰ, ਡਾਲਰ ਬ੍ਰਦਰ, ਬਹੁਤ ਇਕੱਠੇ ਹੋਏ ਬਾਈ ਜੀ ਇੱਥੇ।
ਤੇ ਫਿਰ ਉਹਨੂੰ ਕਿੰਨੇ ਦੇਣੇ ਆ? 20,000 ਡਾਲਰ?
20,000, ਹਾਂ, ਵੀ 16 ਕੁ ਲੱਖ ਰੁਪਈਆ ਬਣ ਜੂ, 15 16।
ਦੇ ਦੋ ਫਿਰ।